ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਸਵੇਰੇ ਸਵੇਰੇ ਆਪਾਂ ਨੇ ਰੋੜੀ ਕੁੱਟਣ ਵਾਲੀ ਮਸ਼ੀਨ ਲਿਆਂਦੀ ਹੈਗੀ। ਬਾਟੀ ਚਾਚਾ ਜੀ ਦੀ ਰੋੜੀ ਕੁੱਟਣੀ ਅੱਜ, ਤੇ ਕੋਠੀ ਦਾ ਉਹਨੇ ਨਵਾਂ ਫਰਸ਼ ਪਾਉਣਾ ਗਾ। ਤੁਹਾਨੂੰ ਦਿਖਾਉਣਾ ਚਲਾ ਕੇ ਵੀ ਕੀ ਫਾਇਦਾ ਇਹਦਾ। ਟਰੈਕਟਰ ਮਗਰ ਪੈ ਜਾਂਦਾ ਗਾ। ਨਾਲ ਆਪਣੇ ਲਖ ਲਖਵਿੰਦਰ ਸਿੰਘ ਸਿੱਧੂ।
ਇਹ ਰੋੜੇ ਯੂਰੋ ਪੈਣਗੇ।
ਔਰ ਰੋੜੇ ਪੈਣਗੇ, ਜਹਾਂ ਸੇ ਨਿਕਲेंगे ਰੋੜੇ। ਠੀਕ ਹੈ, ਚੱਲ ਜਾਣ ਦੇ। ਅੱਛਾ,
ਬਾਹਰ ਆ ਜਾਓ ਕਹਾਂ ਬਾਗਲ ਮੈਂ ਮੈਂ
बागल से काओ ना बाग आए, बफेलो एंड काओ अंदर है और पलविंदर ने देखते हुए गेट बंद कर दिया और हम अभी जा रहे हैं राजविंदर सिंह हांस के घर पे। अच्छा पाँच है वो बांटी की रोड ही पड़ी है। ਬੰਦੇ ਹਾਲੇ ਹੋਰ ਇਕੱਠੇ ਕਰਾਂਗੇ ਸੱਤ ਅੱਠ। ਆਇਆ ਭੱਜਿਆ, ਮੁੜ ਮੁੜ ਗਿਆ ਵਾਪਸੀ। ਕਿੱਥੇ ਚਲਾਵੇਂਗਾ? ਉਰੇ ਨਹੀਂ, ਇੱਧਰਲੇ ਪਾਸੇ ਆਊ ਫਿਰ ਬਾਹਲਾ।
ਦੇਖਣੀ ਸੌਖੀ ਆ।
ਰੋੜੀ ਬਾਹਲੀ ਵਿਚਾਲੇ ਆਊਗੀ। ਘੁਮਾ ਕੇ ਲਿਆ। ਨਹੀਂ, ਘੁਮਾ ਘੁਮਾਏ ਦਾ ਫਾਇਦਾ। ਇਹ ਤੋਂ ਬਾਅਦ ਦਿਖਾਉਣੇ ਤੁਹਾਨੂੰ ਚਲਾ ਕੇ ਇਹ ਕਿਵੇਂ ਚੱਲੇਗਾ ਜੀ। ਤੇ ਚਾਚਾ ਜੀ ਇਹਦੀ ਡਰਾਈਵਰੀ ਪੁੱਠੀ ਹੁੰਦੀ ਹੈਗੀ, ਡਰਾਈਵਰੀ ਸਹੀ ਨਹੀਂ ਹੋ ਰਹੀ ਮੁੰਡਿਆਂ ਤੋਂ। ਓਏ ਅੰਦਰ ਲਾ ਦੇ ਰੋੜੇ, ਇਧਰੋਂ ਡੇਗੀ ਚੱਲਾਂਗੇ ਯਾਰ।
ਪਾਉਣੇ ਸੌਖੇ ਨੇ, ਹੁਣ ਤਾਂ ਅੰਦਰ ਚੱਕਾਂਗੇ, ਉੱਥੇ ਨਾਲ ਹੁੰਦੇ ਵਿੱਚ ਹੀ ਡੇਗਦੇ ਨੇ। ਓਏ ਇੱਥੇ ਤਾਂ ਫਿਰ ਉਧਰ ਸੁੱਟ ਪਰਾਂ ਉਹਦੇ ਨਾਲ ਹੀ।
ਲਓ ਜੀ, ਕਰਤਾ ਸਟਾਰਟ। ਬਾਬੇ ਦਾ ਨਾਮ ਲੈ ਕੇ ਬਾਂਟੀ ਨੇ ਰੋੜੇ ਪਾ ਦੇ ਵਿੱਚ। ਰੋੜੇ ਬਾ ਬਾਬਾ ਦੂਰ ਪੈ ਰਹੇ ਨੇਗੇ ਸਾਰੇ ਨੇ। ਇੱਧਰ ਆਪਣਾ ਬੱਚਾ, ਇਹ ਸ਼ਾਮੀ ਮਸਤੂਆਣਾ ਸਾਹਿਬ ਦੁੱਧ ਇਕੱਠਾ ਕਰਵਾਉਂਦਾ ਜੀ, ਹਨਾ ਜੀ।
ਖਾਲਸਾ ਵਾ ਫਤਿਹ।
ਤੇ ਚੱਲ ਰਿਹਾ ਇੱਧਰ ਕੰਮ ਪੂਰੇ ਜ਼ੋਰਾਂ ਸ਼ੋਰਾਂ ਤੇ। ਆਹ ਖੜਾ ਬਾਂਟੀ ਦਾ ਟਰੈ- ਟਰੈਕਟਰ ਆਪਣਾ, ਹੁਣ ਲਿਆਂਦਾ ਗਿਆ ਇਹਨੇ, ਪਹਿਲਾਂ ਹੋਰ ਸੀਗਾ। ਇਸ ਤੋਂ ਬਾਅਦ ਤੁਹਾਨੂੰ ਅੰਦਰੋਂ ਦਿਖਾਵਾਂਗੇ ਜਿੱਥੇ ਰੋੜੀ ਪੈ ਕੇ ਫਰਸ਼ ਲੱਗਣਾਗਾ। ਓਹੋ। ਲਓ ਜੀ, ਬੰਟੀ ਦੀ ਰੋੜੀ ਦਾ ਕੰਮ ਕੰਪਲੀਟ ਹੋ ਗਿਆ। ਇਸ ਤੋਂ ਬਾਅਦ ਇੱਕ ਟਰਾਲੀ ਹੋਰ ਇੱਟਾਂ ਦੀ ਭਰ ਕੇ ਲਿਆਂਦੀ ਸੀਗੀ, ਸਾਰੀ ਕੁੱਟੀ ਗਈ। ਬਾਟੀ ਮੁੰਡਾ ਮੂੰਹੋਂ ਖੁਸ਼ ਆ ਗਿਆ। ਹੁਣ ਹਥੌੜੇ ਨਾਲ ਆ ਭੰਨੂਗਾ ਪੱਥਰ, ਛੱਡਣਾ ਨਹੀਂ ਕਹਿੰਦਾ ਕੁਝ ਵੀ।
ਨਾਲੇ ਮਾਰਦਾ।
ਚਲੋ ਜੀ, ਬਸ ਆ ਇੱਟਾਂ ਦਾ ਵਿੱਚ ਹੀ ਪਾ ਦੇ ਜੀ, ਪਾ ਦੇ। ਓਏ ਆਦਾ ਪਾ ਦੇ, ਕੋਈ ਚੱਕਰ ਵਾਲੀ ਗੱਲ ਨਹੀਂ, ਪਾ ਦੇ ਪਾ ਦੇ। ਪਾਈ ਜੂ ਪਾਈ ਜੂ, ਕੋਈ ਚੱਕਰ ਵਾਲੀ ਗੱਲ ਨਹੀਂ। ਓਏ ਮੂਰੇ ਲੱਤ ਲੱਤ ਨਾ ਕਰ। ਉਹ ਹੁਣ ਭੰਨ ਦੂਗਾ।
ਲਓ ਜੀ, ਕੰਮ ਕੰਪਲੀਟ ਹੋ ਗਿਆ। ਲਾਸਟ ਤੇ ਮੁੰਡਿਆਂ ਨੇ ਐਕਸਪੈਰੀਮੈਂਟ ਕਰਕੇ ਦੇਖਿਆਗਾ, ਪੱਥਰ ਪਾ ਕੇ ਦੇਖਿਆ ਵੱਡਿਆਂ ਵਿੱਚ, ਐਕਸਪੈਰੀਮੈਂਟ ਪਾਸ ਹੋ ਗਿਆ। ਕੰਮ ਨਿਬੜ ਗਿਆ, ਹੁਣ ਮਸ਼ੀਨ ਛੱਡ ਕੇ ਆਉਣਗੇ ਮੁੰਡੇ ਸੇਰੋਂ। ਸੇਰੋਂ ਤੋਂ ਮਸ਼ੀਨ ਹੈ ਇਹ ਬਾਈ ਦੀ, ਪਤਾ ਨਹੀਂ ਕਿਹਦੀ ਹੈ, ਮੇਰੇ ਨਾਂ ਨਹੀਂ ਯਾਦ ਮੈਨੂੰ। ਬੰਦ ਕਰ ਦੇ ਬੰਦ। ਚਲੋ ਜੀ, ਹੁਣ ਮੁੰਡਾ ਰੋੜੀ ਪਾ ਦੋ ਅੰਦਰ। ਅੱਜ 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 ਹੀ ਪਾਉਂਗੇ
ਹਾਂ ਹਾਂ, ਪਾਈ ਦਵਾਂਗੇ ਬਾਈ।
ਹੈ?
ਰੇੜੀ ਦਵਾਂਗੇ ਹੁਣ ਤਾਂ।
ਕਾਲਾ ਨਾਲਾ ਹੁਣ ਪਾਈ ਰੋੜੀ ਦਾ ਕਾਲੇ ਹਨਾ।
ਰੇੜੀਆਂ ਲਿਆਉਣੇ ਹੁਣ ਦੋ।
ਰੇੜੀਆਂ ਲਿਆਓ ਦੋ, ਅੰਦਰ ਸਿੱਟ ਦੋ ਸਾਰੀ ਰੋੜੀ। ਵਾਧੂ ਯਾਰ, ਸਰਜੂ ਰੋੜੀ ਨਾਲ ਤਾਂ ਨਾ।
ਇੱਥੇ ਭਰੀ ਜਾਊਗਾ ਬੰਦਾ।
ਹੂੰ
ਰੇੜੀ ਦੇ ਉੱਤੇ ਟੋਕਰਾ ਧਰ ਕੇ ਵਧੀਆ। ਹੁਣ ਆਹ ਪੱਠ ਲਾਣਾ ਤਾਂ ਕਿੱਥੇ ਜਾਊ ਏਡੀ ਦੂਰ?
ਆ ਕੇ ਤਾਂ ਮੈਂ ਛੱਡਿਆ, ਮਸ਼ੀਨ ਛੱਡ ਕੇ ਆਉਣੀ ਹੈ, ਪਰ ਅੱਗੇ ਉਧਰ ਜਾ ਕੇ ਆਉਣਾ ਮੈਂ, ਸੁਨਾਮ ਜਾ ਕੇ ਆਉਣਾ।
ਡਾਲਾ ਦਾ ਕੂੜਾ ਜਿਹਾ
ਲਓ ਜੀ, ਹੋ ਗਿਆ ਕੰਪਲੀਟ ਕੰਮ।
ਹੋਰ ਕਿੱਥੇ ਲੈ ਜੂਗਾ ਤੈਨੂੰ?
ਲਓ ਜੀ, ਆਪਾਂ ਨੂੰ ਫਸ ਗਈ ਚਾਰਜ ਵਾਲੀ ਸਕੂਟਰੀ। ਤੇ ਇੱਧਰ ਮੇਰੇ ਚਾਚਾ ਜੀ ਆਉਂਦੇ ਨੇਗੇ। ਅੱਛਾ ਠੀਕ ਆ। ਤੇ ਆ ਆਪਣੀ ਰਾਣੀ ਸੁੰਦਰਾ ਲਿਬੜੀ ਖੜੀ ਆ, ਆਪਣਾ ਘਰ ਆ ਗਿਆ। ਰਾਣੀ ਸੁੰਦਰਾ ਦਾ ਬਹੁਤ ਜ਼ਿਆਦਾ ਬੁਰਾ ਹਾਲ ਹੋ ਰਿਹਾ, ਜਿਹਨੂੰ ਤਬਾਉਣੇ ਆ ਵਿਚਾਰੀ ਨੂੰ, ਦੇਖਦੇ ਆਂਗੇ। ਤੇ ਸਕੂਟਰੀ ਆਪਾਂ ਨੂੰ ਕਸੂਤੀ ਫਸ ਚੁੱਕੀ ਅੱਜ ਵਿਚਾਰੀ। ਇੱਕ ਤਾਂ ਆਪਾਂ ਊਂ ਵਿਹਲੇ ਹੋ ਗਏ, ਇੱਕ ਆਪਾਂ ਨੂੰ ਸਕੂਟਰੀ ਚਾਰਜ ਵਾਲੀ ਮਿਲ ਗਈ। ਲਓ ਜੀ, ਸਕੂਟਰੀ ਲਾ ਕੇ ਸਟੈਂਡ ਤੇ। ਹੁਣ ਸਕੂਟਰੀ ਦਾ ਹਾਲ ਦਿਖਾਉਣਾ, ਕੀ ਹਾਲ ਆ ਸਕੂਟਰੀ ਦਾ ਦੇਖੋ। ਚਾਰਜ ਵਾਲੀਆਂ ਕਹਿੰਦਾ ਚ- ਚੱਲਦੀਆਂ ਸੋਹਣੀਆਂ ਲੱਗਦੀਆਂ ਨੇ, ਜਦੋਂ ਐ ਖਿੰਡ ਜੇ ਜਾਂਦੀਆਂ ਨੇ ਨਾ, ਫਿਰ ਬੜਾ ਬੁਰਾ ਹਾਲ ਹੋ ਜਾਂਦਾ ਹੈਗਾ। ਥੋੜੀ ਜਿਹੀ ਰਬੜ ਟੁੱਟੀ ਸੀਗੀ, ਹੁਣ ਸਾਰੀ ਟੁੱਟ ਗਈ। ਵਿੱਚ ਤਾਂ ਬਾਬੇ ਕੁਛ ਵੀ ਨਹੀਂ, ਦੇਖੋ ਔਖਾ ਹੀ ਹੈ ਜਮਾ ਯਾਰ, ਬੁਰਾ ਹਾਲ ਹੋ ਰਿਹਾ ਹੈਗਾ। ਊਂ ਠੀਕ ਆ, ਜਿੰਨਾ ਟਾਈਮ ਇਹਦੀ ਬਾਡੀ ਲਾਈਨ ਸਹੀ ਰਵੇ ਉਨਾ ਟਾਈਮ ਸਹੀ ਰਹਿੰਦੀਆਂ ਨੇਗੀਆਂ। ਕਿਹਦੀ ਕਿਹਦੇ ਕੋਲ ਚਾਰਜਰ ਸਕੂਟਰੀ ਇਹਦਾ, ਇਹਦੇ ਨਾਲ ਦੀ ਦੱਸੋ, ਸੇਮ ਹੋਵੇ ਇਹਦੇ ਨਾਲ ਦੀ।